ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਚੀਜ਼ ਬਾਰੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਨਾ, ਉਹਦੇ ਬਾਰੇ ਜ਼ਿਆਦਾਤਰ ਲੋਕਾਂ ਨੂੰ ਨਹੀਂ ਪਤਾ। ਬਹੁਤ ਹੀ ਚਮਤਕਾਰੀ ਹੈ ਜਿਹੜੀ ਚੀਜ਼ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਰਾਤ ਨੂੰ ਸੌਣ ਤੋਂ ਪਹਿਲਾਂ ਸਿਰਫ 3 ਵਾਰੀ ਬੋਲਣਾ ਹੈ, ਤੁਹਾਡੀ ਜ਼ਿੰਦਗੀ ਬਦਲ ਜੇਗੀ। ਨਹੀਂ ਯਕੀਨ ਹੈਗਾ ਤਾਂ ਇਹ ਚੀਜ਼ ਕਰਕੇ ਦੇਖ ਲਿਓ, ਫਿਰ ਉਸ ਤੋਂ ਬਾਅਦ ਦੱਸਿਓ ਵੀ ਤੁਹਾਨੂੰ ਫਰਕ ਪਿਆ, ਤੁਹਾਨੂੰ ਇਹਦਾ ਰਿਜ਼ਲਟ ਦੇਖਣ ਨੂੰ ਮਿਲਿਆ ਜਾਂ ਨਹੀਂ ਮਿਲਿਆ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਨਾ ਤੇ ਸਮਝਣਾ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਅਕਸਰ ਨਾ ਆਪਾਂ ਇੱਕ ਗਲਤੀ ਕਰਦੇ ਹਾਂ, ਬਹੁਤ ਸਾਰੇ ਲੋਕਾਂ ਨੂੰ ਆਪਾਂ ਇੱਦਾਂ ਜਾਣਦੇ ਹੋਵਾਂਗੇ ਜਾਂ ਆਪਾਂ ਖੁਦ ਵੀ ਇਹ ਚੀਜ਼ ਕਰਦੇ ਹੋਵਾਂਗੇ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਸਾਡੀ ਤਾਂ ਕਿਸਮਤ ਹੀ ਇੱਦਾਂ ਦੀ ਆ, ਸਾਡੇ ਨਾਲ ਤਾਂ ਇੱਦਾਂ ਹੀ ਹੁੰਦਾ, ਸਾਡੇ ਤਾਂ ਰੱਬ ਨੇ ਲੇਖ ਹੀ ਬਹੁਤ ਮਾੜੇ ਲਿਖੇ ਆ, ਸਾਡਾ ਤਾਂ ਇੱਦਾਂ ਹੀ ਚੱਲੂਗਾ, ਸਾਡਾ ਕਦੇ ਕੁਝ ਹੋ ਹੀ ਨਹੀਂ ਸਕਦਾ। ਆਪਾਂ ਇਹ ਚੀਜ਼ਾਂ ਬੋਲਦੇ ਆ ਨਾ, ਇਹ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਆ। ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਅੱਜ ਦੁੱਖ ਨੇ ਨਾ, ਤਾਂ ਫਿਰ ਇਹ ਕਿਸੇ ਦੇ ਦਿੱਤੇ ਹੋਏ ਨਹੀਂ, ਇਹ ਸਾਡੇ ਖੁਦ ਦੇ ਆਪਣੇ ਆਪ ਨੂੰ ਦਿੱਤੇ ਹੋਏ ਦੁੱਖ ਨੇ। ਹੁਣ ਤੁਸੀਂ ਸੋਚੋਗੇ ਵੀ ਇਹ ਕਿੱਦਾਂ ਹੋ ਸਕਦਾ, ਵੀ ਕੌਣ ਚਾਹੂਗਾ ਆਪਣੇ ਆਪ ਨੂੰ ਦੁੱਖ ਦੇਣਾ। ਬਿਲਕੁਲ ਸਹੀ, ਕੋਈ ਨਹੀਂ ਚਾਹੂਗਾ ਆਪਣੇ ਆਪ ਨੂੰ ਦੁੱਖ ਦੇਣਾ, ਪਰ ਕਈ ਵਾਰੀ ਅਣਜਾਣੇ ਦੇ ਵਿੱਚ ਅਸੀਂ ਉਹ ਕੰਮ ਕਰ ਬੈਠਦੇ ਹਾਂ ਜਿਹਦੇ ਨਾਲ ਸਾਡੀ ਹੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਵੱਧ ਜਾਂਦੀਆਂ ਤੇ ਦੁੱਖ ਵੱਧ ਜਾਂਦੇ ਨੇ। ਸੋ ਇਹ ਗੱਲ ਮੈਂ ਤਾਂ ਕਰ ਰਹੀ ਹਾਂ ਕਿਉਂਕਿ ਜ਼ਿਆਦਾਤਰ ਆਪਾਂ ਜ਼ਿੰਦਗੀ ਦੇ ਵਿੱਚ ਦਿਨ ਦੇ ਵਿੱਚ ਕਈ ਕਈ ਵਾਰ ਇਹ ਚੀਜ਼ਾਂ ਬੋਲਦੇ ਹਾਂ। ਇਹਦੇ ਨਾਲ ਹੁੰਦਾ ਕੀ ਹੈ? ਹੁਣ ਤੁਸੀਂ ਸੋਚੋਗੇ ਵੀ ਇਹਨਾਂ ਨਾਲ ਕੀ ਹੋ ਜਾਏਗਾ। ਇਹਨਾਂ ਨਾਲ ਹੁੰਦਾ ਇਹ ਹੈ ਵੀ ਦੇਖੋ, ਜਿਹੜਾ ਇਸ ਟਾਈਮ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਨਾ, ਹਨਾ, ਜਾਂ ਆਪਾਂ ਦਿਨੇ ਕਿਸੇ ਨਾਲ ਗੱਲ ਕਰਦੇ ਹਾਂ, ਆਪਾਂ ਕੋਈ ਕੰਮ ਕਰਦੇ ਹਾਂ, ਸਾਡੇ ਦੋ ਦਿਮਾਗ ਹੁੰਦੇ ਆ, ਇੱਕ ਕੌਨਸ਼ੀਅਸ, ਇੱਕ subconscious। ਜਿਹੜਾ ਕੌਨਸ਼ੀਅਸ ਮਾਈਂਡ ਹੈ ਸਾਡਾ, ਉਹ ਜਦੋਂ ਅਸੀਂ ਜਾਗਦੇ ਹੁੰਦੇ ਹਾਂ ਉਹ ਉਦੋਂ ਕੰਮ ਕਰਦਾ ਹੈ, ਠੀਕ ਆ। ਜਿਵੇਂ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਇਸ ਸਮੇਂ ਮੇਰਾ ਕੌਨਸ਼ੀਅਸ ਮਾਈਂਡ ਕੰਮ ਕਰ ਰਿਹਾ। ਅਗਰ ਮੈਂ ਹੱਥ ਉੱਪਰ ਇੱਦਾਂ ਚੱਕਿਆ ਤਾਂ ਮੇਰਾ ਕੌਨਸ਼ੀਅਸ ਮਾਈਂਡ ਜਿਹੜਾ ਇਸ ਟਾਈਮ ਕੰਮ ਕਰ ਰਿਹਾ। ਤੇ ਜਿਹੜਾ ਕੌਨਸ਼ੀਅਸ ਮਾਈਂਡ ਹੁੰਦਾ, ਜਦੋਂ ਆਪਾਂ ਸੌਂ ਜਾਂਦੇ ਆ ਨਾ, ਉਦੋਂ ਇਹ ਵੀ ਸੌਂ ਜਾਂਦਾ। ਉਦੋਂ ਫਿਰ ਕਿਹੜਾ ਦਿਮਾਗ ਕੰਮ ਕਰਦਾ? subconscious। Subconscious mind ਜਿਹੜਾ ਹੈਗਾ ਉਹ ਸਾਡੇ ਸੌਣ ਤੋਂ ਬਾਅਦ ਵੀ ਕੰਮ ਕਰਦਾ।
ਤੇ ਇਹ ਵੈਸੇ ਸਾਰਾ ਦਿਨ ਹੀ ਐਕਟਿਵ ਰਹਿੰਦਾ, ਤੇ ਪਰ ਦੋ ਟਾਈਮ ਇਹੋ ਜਿਹੇ ਹੁੰਦੇ ਆ subconscious mind ਦੇ ਜਦੋਂ ਜ਼ਿਆਦਾ ਐਕਟਿਵ ਹੁੰਦਾ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਮੈਂ ਚੀਜ਼ਾਂ ਤੁਹਾਨੂੰ ਦੱਸੀਆਂ ਵੀ ਆਪਾਂ ਇਹ ਬੋਲਦੇ ਹਾਂ ਜਦੋਂ, ਤਾਂ ਜਿਹੜਾ ਸਾਡਾ subconscious mind ਹੈ ਨਾ, ਉਹ ਇਹਨਾਂ ਚੀਜ਼ਾਂ ਨੂੰ ਆਪਦੇ ਅੰਦਰ ਸਟੋਰ ਕਰਦਾ ਰਹਿੰਦਾ, ਠੀਕ ਹੈ। ਜਦੋਂ ਆਪਾਂ ਬਾਰ-ਬਾਰ ਇੱਕੋ ਹੀ ਚੀਜ਼ ਬੋਲੀ ਜਾ ਰਹੇ ਹਾਂ, ਮੰਨ ਲਓ ਆਪਾਂ ਬਾਰ-ਬਾਰ ਕਹਿ ਰਹੇ ਹਾਂ ਮੇਰੀ ਤਾਂ ਕਿਸਮਤ ਹੀ ਇੱਦਾਂ ਦੀ ਆ, ਮੇਰੇ ਨਾਲ ਤਾਂ ਇੱਦਾਂ ਹੀ ਹੁੰਦਾ, ਤਾਂ ਉਹ ਬਾਰ-ਬਾਰ ਆਪਾਂ ਬੜੀ ਫੀਲਿੰਗ ਦੇ ਨਾਲ ਕਹਿੰਦੇ ਹਾਂ, ਹਨਾ, ਆਪਾਂ ਉਸ ਚੀਜ਼ ਤੇ ਜ਼ੋਰ ਪਾ ਕੇ ਕਹਿੰਦੇ ਹਾਂ, ਅੰਦਰੋਂ ਮਹਿਸੂਸ ਕਰਕੇ ਕਹਿੰਦੇ ਹਾਂ ਵੀ ਮੇਰੇ ਨਾਲ ਹੀ ਇੱਦਾਂ ਕਿਉਂ ਹੁੰਦਾ। ਹੁੰਦਾ ਨਾ ਕਈ ਵਾਰੀ ਆਪਾਂ ਇਹ ਚੀਜ਼ ਅੰਦਰੋਂ ਮਹਿਸੂਸ ਕਰਕੇ ਕਹਿੰਦੇ ਹਾਂ, ਫਿਰ ਸਾਡਾ subconscious mind ਉਸ ਨੂੰ ਬਹੁਤ ਸਟਰੋਂਗਲੀ ਜਿਹੜਾ ਅੰਦਰ ਸੇਵ ਕਰ ਲੈਂਦਾ, ਤੇ ਫਿਰ ਉਹਨੂੰ ਇਹ ਹੁੰਦਾ ਵੀ ਅੱਛਾ ਇਹ ਚੀਜ਼ ਬਾਰ-ਬਾਰ ਕਹਿ ਰਹੀ, ਇਹ ਚੀਜ਼ ਕਰਨੀ ਹੈ, ਉਹ ਫਿਰ ਉੱਦਾਂ ਦੀਆਂ ਚੀਜ਼ਾਂ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਲਿਆਉਣਾ ਸ਼ੁਰੂ ਕਰ ਦਿੰਦਾ। ਅਗਰ ਤੁਸੀਂ ਹਰ ਟਾਈਮ ਆਪਣੇ ਆਪ ਨੂੰ ਕੋਸਦੇ ਹੋ ਤੇ ਜਿਹਦੇ ਨਾਲ ਤੁਸੀਂ ਕਹਿੰਦੇ ਹੋ ਮੇਰੀ ਤਾਂ ਜ਼ਿੰਦਗੀ ਬੜੀ ਭੈੜੀ ਹੈ, ਇੱਦਾਂ ਦੀ ਹੈ, ਫਿਰ ਉਹ ਇੱਦਾਂ ਦੀਆਂ ਚੀਜ਼ਾਂ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਕ੍ਰੀਏਟ ਕਰਨਾ ਸ਼ੁਰੂ ਕਰ ਦਿੰਦਾ, ਜਿਹਦੇ ਨਾਲ ਤੁਹਾਡੀ ਜ਼ਿੰਦਗੀ ਹੋਰ ਜ਼ਿਆਦਾ ਖਰਾਬ ਹੋ ਜਾਂਦੀ ਹੈ। ਤੇ ਜੇ ਮੰਨ ਲਓ, ਹਨਾ, ਮੰਨ ਲਓ ਫੋਰ ਐਗਜ਼ਾਮਪਲ, ਉਦਾਹਰਣ ਦੇ ਤੌਰ ਤੇ ਮੈਂ ਕਿਸੇ ਦੇ YouTube channel ਤੇ ਜਾ ਕੇ ਮਤਲਬ ਨੈਗੇਟਿਵ ਕਮੈਂਟ ਕਰਦਾ, ਔਰ ਮੈਂ ਉਹ ਇੱਕ ਵਾਰੀ ਨਹੀਂ ਬਾਰ-ਬਾਰ ਕਰ ਰਹੀ ਹਾਂ, ਬਾਰ-ਬਾਰ ਕਰ ਰਹੀ ਹਾਂ, ਮੈਂ ਦਿਨ 'ਚ ਕਈ ਜਣਿਆਂ ਦੇ ਚੈਨਲਾਂ ਤੇ ਜਾ ਕੇ ਨੈਗੇਟਿਵ ਕਮੈਂਟ ਕਰ ਦੇਵਾਂ ਐਗਜ਼ਾਮਪਲ ਦੇ ਤੌਰ ਤੇ, ਫਿਰ ਉੱਥੇ ਕੀ ਹੁੰਦਾ, ਮੈਂ ਬਾਰ-ਬਾਰ ਨੈਗੇਟਿਵ ਕੰਮ ਕਰ ਰਹੀ ਹਾਂ, ਉਹਦੇ ਨਾਲ ਕੀ ਹੋਊਗਾ, ਜਿਹੜੀ ਚੀਜ਼ ਆਪਾਂ ਬਾਰ-ਬਾਰ ਬਾਰ-ਬਾਰ ਕਰ ਰਹੇ ਹਾਂ ਨਾ, ਉਹ ਸਾਡਾ subconscious mind, ਦੇਖੋ ਜਿਹੜਾ ਆਪਾਂ ਅੱਖਾਂ ਰਾਹੀਂ ਦੇਖਦੇ ਹਾਂ ਉਹ ਉਹਨੂੰ ਵੀ ਸਟੋਰ ਕਰਦਾ, ਜਿਹੜਾ ਆਪਾਂ ਕੰਨਾਂ ਰਾਹੀਂ ਸੁਣਦੇ ਹਾਂ ਉਹਨੂੰ ਵੀ ਉਹ ਅੰਦਰ ਸਟੋਰ ਕਰਦਾ, ਜਿਹੜਾ ਆਪਾਂ ਮੂੰਹ ਰਾਹੀਂ ਬੋਲਦੇ ਹਾਂ ਉਹ ਉਹਨੂੰ ਵੀ ਸਟੋਰ ਕਰਦਾ। ਤਾਂ ਫਿਰ ਉਸ ਤੋਂ ਬਾਅਦ ਉਹ ਕੀ ਕਰਦਾ, ਉਹਨੂੰ ਚੀਜ਼ ਨੂੰ ਸਟੋਰ ਕਰਨਾ ਸ਼ੁਰੂ ਕਰ ਦਿੰਦਾ। ਫਿਰ ਉਹ ਸਾਡੀ, ਜੇ ਅਸੀਂ ਨੈਗੇਟਿਵ ਕਿਸੇ ਦੂਜੇ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਆਪਾਂ ਨੈਗੇਟਿਵ ਬੋਲਦੇ ਹਾਂ, ਤਾਂ ਉਹ ਨੈਗੇਟਿਵ ਸਾਡੇ ਲਈ ਕ੍ਰੀਏਟ ਕਰ ਦਿੰਦਾ, ਉਹ ਸਾਡੀ ਜ਼ਿੰਦਗੀ ਦੇ ਵਿੱਚ ਨੈਗੇਟਿਵਿਟੀ ਭਰਨੀ ਸ਼ੁਰੂ ਕਰ ਦਿੰਦਾ। ਉਹਨੂੰ ਨਹੀਂ ਪਤਾ ਵੀ ਤੁਸੀਂ ਉਹ ਕਿਸੇ ਹੋਰ ਲਈ, ਦਿਮਾਗ ਤਾਂ ਤੁਹਾਡਾ ਨਾ, ਜਿਹਦੇ ਵਿੱਚ ਦੇਖੋ ਜਦੋਂ ਆਪਾਂ ਕਿਸੇ ਲਈ ਕੁਝ ਲਿਖਦੇ ਹਾਂ, ਆਪਾਂ ਪਹਿਲਾਂ ਸੋਚਦੇ ਹਾਂ ਵੀ ਆਹ ਲਿਖਣਾ ਹੈ, ਹਨਾ, ਚੰਗਾ ਲਿਖਣਾ ਜਾਂ ਮਾੜਾ ਲਿਖਣਾ, ਤਾਂ ਦਿਮਾਗ 'ਚ ਸੋਚਦੇ ਹਾਂ, ਦਿਮਾਗ ਤਾਂ ਸਾਡਾ, ਫਿਰ ਜਿਹੜੀ ਚੀਜ਼ ਆਪਾਂ ਦਿਮਾਗ ਦੇ ਵਿੱਚ ਸੋਚ ਕੇ ਬਾਰ-ਬਾਰ ਸੋਚ-ਸੋਚ ਕੇ ਲਿਖ ਰਹੇ ਹਾਂ, ਤਾਂ ਫਿਰ ਉਹ ਉਸ ਨੂੰ ਸਟੋਰ ਕਰ ਲੈਂਦਾ ਵੀ ਇਹ ਚੀਜ਼ ਕਰਨੀ ਹੈ, ਇਹ ਚੀਜ਼ ਬਾਰ-ਬਾਰ ਕਰ ਰਹੇ ਨੇ ਤੇ ਵੀ ਕਰਨੀ ਹੈ। ਅਗਰ ਤੁਹਾਨੂੰ ਨਹੀਂ ਯਕੀਨ ਹੈਗਾ, ਅੱਛਾ ਇੱਕ ਚੀਜ਼ ਮੈਂ ਹੋਰ ਤੁਹਾਨੂੰ ਜ਼ਰੂਰ ਕਹੂੰ, ਇਹ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਆਪਦੀ ਅੱਜ ਤੁਸੀਂ ਸੋਚੋ ਠੀਕ ਹੈ ਅੱਜ ਤੋਂ ਬਾਅਦ ਮੈਂ ਨਾ ਨੈਗੇਟਿਵ ਕੋਈ ਚੀਜ਼ ਦੇਖਣੀ ਹੈ, ਨਾ ਨੈਗੇਟਿਵ ਚੀਜ਼ ਮੈਂ ਕੋਈ ਸੋਚਣੀ ਹੈ, ਤੇ ਨਾ ਹੀ ਨੈਗੇਟਿਵ ਚੀਜ਼ ਮੈਂ ਕੋਈ ਸੁਣਨੀ ਹੈ, ਤੇ ਨਾ ਹੀ ਬੋਲਣੀ ਹੈ, ਵੀ ਮੈਂ ਅੱਜ ਤੋਂ ਬਾਅਦ ਇਹ ਚੀਜ਼ ਨਹੀਂ ਕਰੂੰ। ਤੁਸੀਂ 3 ਕੁ ਦਿਨ ਤਾਂ ਕੰਟਰੋਲ ਕੀਤਾ ਆਪਣੇ ਆਪ ਤੇ, ਹਨਾ, ਚੌਥੇ ਕੁ ਦਿਨ ਫਿਰ ਤੁਸੀਂ ਪਹਿਲਾਂ ਵਾਲੀ ਹੈਬਿਟ ਤੇ ਆ ਗਏ, ਹਨਾ, ਫਿਰ ਇਹ ਚੀਜ਼ ਅਸਰ ਨਹੀਂ ਕਰਦੀ। ਤੁਹਾਨੂੰ ਕੀ ਕਰਨਾ ਪਵੇਗਾ, ਤੁਹਾਨੂੰ ਲਗਾਤਾਰ, ਵੈਸੇ ਤਾਂ ਸਾਇੰਸ ਦੇ ਮੁਤਾਬਕ 21 ਦਿਨ ਜਿਹੜੇ ਬਹੁਤ ਹੁੰਦੇ ਆ, ਪਰ ਤੁਹਾਨੂੰ ਲਗਾਤਾਰ 1 ਮਹੀਨਾ ਨਾ ਤਾਂ ਕਿਸੇ ਲਈ ਨੈਗੇਟਿਵ ਸੋਚਣਾ, ਨਾ ਨੈਗੇਟਿਵ ਬੋਲਣਾ, ਨਾ ਕਿਸੇ ਲਈ ਨੈਗੇਟਿਵ ਬੋਲਣਾ, ਨਾ ਆਪਣੇ ਲਈ ਨੈਗੇਟਿਵ ਬੋਲਣਾ, ਹਨਾ।
ਕਿਸੇ ਲਈ ਨੈਗੇਟਿਵ ਕਿਵੇਂ? ਆਪਾਂ ਕਿਸੇ ਤੋਂ ਈਰਖਾ ਕਰ ਬਹਿੰਦੇ ਆ ਨਾ ਵੀ ਇਹ ਸਾਥੋਂ ਅੱਗੇ ਕਿਉਂ, ਇਹ ਖੁਸ਼ ਕਿਉਂ ਆ, ਨੈਗੇਟਿਵ ਹੈ। ਸੋਚ ਤਾਂ ਅਸੀਂ ਆਪਣੇ ਦਿਮਾਗ 'ਚ ਰਹੇ ਹਾਂ। ਸੋ ਨਾ ਆਪਾਂ ਕਿਸੇ ਲਈ ਨੈਗੇਟਿਵ ਸੋਚਣਾ, ਨਾ ਆਪਣੇ ਲਈ ਸੋਚਣਾ, ਨਾ ਆਪਾਂ ਕਿਸੇ ਲਈ ਨੈਗੇਟਿਵ ਬੋਲਣਾ ਵੀ ਇਹਦਾ ਐ ਹੋ ਜਵੇ, ਵਧੀਆ ਹੋਇਆ ਤਾਂ ਇਦਾਂ ਹੀ ਹੋਣਾ ਚਾਹੀਦਾ, ਇਹ ਤਾਂ ਹੈ ਹੀ ਇਹੋ ਜਿਹਾ, ਹਨਾ। ਇਹ ਚੀਜ਼ਾਂ ਨਾ ਕਿਸੇ ਲਈ ਬੋਲਣੀਆਂ, ਨਾ ਖੁਦ ਲਈ ਬੋਲਣੀਆਂ ਵੀ ਮੇਰੀ ਜ਼ਿੰਦਗੀ 'ਚ ਐ ਕਿਉਂ ਹੁੰਦਾ, ਨਾ ਹੀ ਆਪਾਂ ਨੈਗੇਟਿਵ ਕੋਈ ਚੀਜ਼ ਸੁਣਨੀ ਆ, ਠੀਕ ਹੈ। ਨੈਗੇਟਿਵ ਸੁਣਨਾ ਮਤਲਬ ਵੀ ਜਿਵੇਂ ਮੰਨ ਲਓ ਆਪਾਂ ਕੋਈ ਇੱਦਾਂ ਦੀ ਵੀਡੀਓਜ਼ ਜਾਂ ਕੋਈ ਇੱਦਾਂ ਦੀ ਮੂਵੀਜ਼ ਜਿਹਦੇ ਵਿੱਚ ਬਹੁਤ ਜ਼ਿਆਦਾ ਨੈਗੇਟਿਵਿਟੀ ਹੁੰਦੀ ਆ, ਉਹ ਅਸੀਂ ਸੁਣਨ ਲੱਗ ਜਾਂਦੇ ਆ, ਤਾਂ ਫਿਰ ਉਹਦੇ ਨਾਲ ਅਸੀਂ ਜਦੋਂ ਬਾਰ-ਬਾਰ ਬਾਰ-ਬਾਰ ਨੈਗੇਟਿਵ ਚੀਜ਼ਾਂ ਸੁਣਦੇ ਆ ਨਾ, ਤਾਂ ਫਿਰ ਉਹ ਬਾਰ-ਬਾਰ ਕਰਨ ਨਾਲ ਸਟੋਰ ਹੋ ਜਾਂਦੀਆਂ ਸਾਡੇ ਦਿਮਾਗ 'ਚ। ਸਾਡਾ subconscious mind ਉਸੇ ਹਿਸਾਬ ਨਾਲ ਕੰਮ ਕਰਦਾ ਜੋ ਅਸੀਂ ਉਹਨੂੰ ਦੱਸਾਂਗੇ। ਇਹ ਜਿਹੜੇ ਦੁੱਖ ਹੈ ਜਾਂ ਸੁੱਖ ਹੈ, ਸਾਡੇ ਆਪਣੇ ਹੱਥ ਵਿੱਚ ਹੈ ਸਾਡੀ ਜ਼ਿੰਦਗੀ 'ਚ ਲੈ ਕੇ ਆਉਣੀ। ਜੇ ਆਪਾਂ ਬਾਰ-ਬਾਰ ਆਰਡਰ ਦੇਵਾਂਗੇ ਆਪਣੇ ਦਿਮਾਗ ਨੂੰ ਨੈਗੇਟਿਵ ਚੀਜ਼ਾਂ ਦਾ, ਫਿਰ ਸਾਡੀ ਜ਼ਿੰਦਗੀ 'ਚ ਵੀ ਸਭ ਕੁਝ ਨੈਗੇਟਿਵ ਹੀ ਹੋਊਗਾ। ਅਗਰ ਉਹਨੂੰ ਪੋਜ਼ਿਟਿਵ ਚੀਜ਼ਾਂ ਆਪਾਂ ਮੈਸੇਜ ਦੇਵਾਂਗੇ ਤਾਂ ਉਹ ਹਮੇਸ਼ਾ ਸਾਡੀ ਜ਼ਿੰਦਗੀ 'ਚ ਪੋਜ਼ਿਟਿਵ ਚੀਜ਼ਾਂ ਹੁੰਦੀਆਂ ਨੇ। ਸੋ ਤੁਸੀਂ ਲਗਾਤਾਰ ਇੱਕ ਮਹੀਨਾ, ਘੱਟ ਤੋਂ ਘੱਟ ਇੱਕ ਮਹੀਨਾ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰਨੀ ਆ। ਤੁਸੀਂ ਕਿਸੇ ਵੱਲ ਮਾੜਾ ਬੋਲਣਾ ਨਹੀਂ, ਆਪਣੇ ਲਈ ਮਾੜਾ ਨਹੀਂ ਬੋਲਣਾ, ਕਿਸੇ ਲਈ ਮਾੜਾ ਨਹੀਂ ਸੋਚਣਾ, ਆਪਣੇ ਲਈ ਵੀ ਨਹੀਂ ਸੋਚਣਾ, ਮਾੜਾ ਸੁਣਨਾ ਨਹੀਂ, ਠੀਕ ਹੈ। ਤੁਸੀਂ ਇੱਦਾਂ ਦੀਆਂ ਸਾਰੀਆਂ ਚੀਜ਼ਾਂ ਬੰਦ ਕਰ ਦੇਣੀਆਂ ਜਿਹਦੇ ਨਾਲ ਤੁਹਾਡੇ ਨੈਗੇਟਿਵਿਟੀ ਤੁਹਾਡੇ ਦਿਮਾਗ 'ਚ ਕ੍ਰੀਏਟ ਹੋਵੇ। ਜਦੋਂ ਤੁਸੀਂ ਇੱਕ ਮਹੀਨਾ ਲਗਾਤਾਰ ਇਹ ਚੀਜ਼ ਕਰ ਲਈ ਨਾ, ਤੁਹਾਡਾ ਮਾਈਂਡ ਜਿਹੜਾ ਗਾ ਉਹ ਪੋਜ਼ਿਟਿਵ ਸੋਚਣਾ ਸ਼ੁਰੂ ਕਰ ਦੂਗਾ, ਕਿਉਂਕਿ ਉਹਨੂੰ ਟਾਈਮ ਲੱਗਦਾ, ਘੱਟ ਤੋਂ ਘੱਟ 21 ਦਿਨ ਦਾ ਟਾਈਮ ਲੈਂਦਾ subconscious mind ਪੁਰਾਣੀ ਆਦਤ ਨੂੰ ਛੱਡਣ ਲਈ ਨਵੀਂ ਆਦਤ ਨੂੰ ਅਪਣਾਉਣ ਵਾਸਤੇ। ਤੇ ਫਿਰ ਉਸ ਤੋਂ ਬਾਅਦ ਜਦੋਂ ਪੋਜ਼ਿਟਿਵ ਐਨਰਜੀ ਦੇ ਵਿੱਚ ਆ ਜਾਂਦਾ ਨਾ, ਤਾਂ ਫਿਰ ਉਹ ਤੁਹਾਡੇ ਸਾਹਮਣੇ ਐਦਾਂ ਦੇ ਆਈਡੀਆਜ਼, ਆਈਡੀਆ ਕਿੱਥੇ ਕ੍ਰੀਏਟ ਹੁੰਦੇ ਨੇ? ਦਿਮਾਗ ਵਿੱਚ। ਉਹ ਤੁਹਾਡੇ ਸਾਹਮਣੇ ਐਦਾਂ ਦੇ ਆਈਡੀਆਜ਼ ਕ੍ਰੀਏਟ ਕਰਨਾ ਸ਼ੁਰੂ ਕਰ ਦੂਗਾ ਜਿਹਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਨੂੰ ਬਹੁਤ ਸੋਹਣਾ ਤੇ ਖੂਬਸੂਰਤ ਬਣਾ ਸਕਦੇ ਹੋ, ਠੀਕ ਹੈ ਜੀ। ਸੋ ਜਿਹੜਾ ਹੈਗਾ law of attraction ਦੇ ਬਾਰੇ ਮੈਂ ਬਹੁਤ ਸਾਰੀਆਂ ਵੀਡੀਓਜ਼ ਕਾਫੀ ਇਹਦੇ ਵੀ ਦੂਸਰੇ ਚੈਨਲ ਤੇ ਵੀ ਸ਼ੇਅਰ ਕੀਤੀਆਂ ਹੋਈਆਂ ਨੇ, ਤੇ ਤੁਸੀਂ ਚਾਹੋ, ਅੱਜ ਮੈਂ ਨਾ ਬਹੁਤ ਸਿੰਪਲ ਤੇ ਸਾਦੇ ਤਰੀਕੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਹੁਣ ਇਹ ਤੁਹਾਡੇ ਹੱਥ ਆ ਵੀ ਤੁਸੀਂ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾਉਣਾ ਜਾਂ ਹੋਰ ਖਰਾਬ ਕਰਨਾ। ਜਿੰਨਾ ਤੁਸੀਂ ਨੈਗੇਟਿਵ ਚੀਜ਼ ਆਪਣੇ ਆਪ ਨੂੰ ਕਰਦੇ ਜਾਓਗੇ, ਨੈਗੇਟਿਵ ਸੋਚਦੇ ਜਾਓਗੇ, ਨੈਗੇਟਿਵ ਬੋਲਦੇ ਜਾਓਗੇ, ਇੱਥੋਂ ਤੱਕ ਕਿ ਜਦੋਂ ਤੁਸੀਂ ਮੈਨੂੰ ਕਮੈਂਟ ਵੀ ਕਰਦੇ ਹੋ ਨਾ ਵੀ ਦੀਦੀ ਅਸੀਂ ਆਹ ਚੀਜ਼ ਕੀਤੀ ਸੀ, ਸਾਡੇ ਨਾਲ ਇੱਦਾਂ ਹੀ ਹੋ ਰਿਹਾ, ਕਈ ਵਾਰੀ ਕਮੈਂਟ ਆਉਂਦਾ ਮੈਂ ਤਾਂ ਥੱਕ ਚੁੱਕੀ ਹਾਂ, ਮੇਰੇ ਨਾਲ ਤਾਂ ਇੱਦਾਂ ਹੀ ਹੁੰਦਾ, ਮੇਰੀ ਕਿਸਮਤ ਹੀ ਇੱਦਾਂ ਦੀ ਹੈ। ਤੁਸੀਂ ਇਹ ਚੀਜ਼ਾਂ ਲਿਖਣੀਆਂ ਬੰਦ ਕਰ ਦਿਓ, ਕਿਉਂਕਿ ਪਹਿਲਾਂ ਤੁਸੀਂ ਸੋਚਦੇ ਹੋ ਫਿਰ ਉਹ ਲਿਖਦੇ ਹੋ, ਦੋ ਚੀਜ਼ਾਂ ਕਰ ਰਹੇ ਹੋ। ਤੁਹਾਡਾ ਦਿਮਾਗ ਵਿੱਚ ਤੁਸੀਂ ਸੋਚ ਲਿਆ, ਫਿਰ ਉਹਨੂੰ ਲਿਖ ਰਹੇ ਹੋ, ਉਹਨੂੰ ਮਹਿਸੂਸ ਕਰਕੇ ਲਿਖ ਰਹੇ ਹੋ, ਫਿਰ ਤੁਸੀਂ ਉਹਨੂੰ ਦੇਖ ਵੀ ਰਹੇ ਹੋ ਅੱਖਾਂ ਰਾਹੀਂ। ਜਦੋਂ ਦੇਖ ਰਹੇ ਹੋ ਤਾਂ ਫਿਰ ਡਬਲ ਕੰਮ ਹੋ ਗਿਆ, ਤੁਹਾਡਾ subconscious mind ਉਹੀ ਚੀਜ਼ਾਂ ਸਟੋਰ ਕਰਨੀਆਂ ਸ਼ੁਰੂ ਕਰ ਦਿੰਦਾ ਹੈ। ਉਹ ਬੜਾ ਭੋਲਾ ਹੈ ਦਿਮਾਗ ਜਿਹੜਾ ਆਪਣਾ subconscious mind ਆ, ਉਹਨੂੰ ਕੁਝ ਨਹੀਂ ਪਤਾ ਵੀ ਤੁਸੀਂ ਉਹਨੂੰ ਕੀ, ਉਹਨੂੰ ਨਹੀਂ ਨਾ ਦਾ ਮਤਲਬ ਨਹੀਂ ਪਤਾ। ਸਾਫ਼ ਜੇ ਮੈਂ ਤੁਹਾਨੂੰ ਗੱਲ ਸਮਝਾਵਾਂ, ਜੋ ਤੁਸੀਂ ਚੀਜ਼ ਬਹੁਤ ਸਟਰੋਂਗਲੀ ਫੀਲ ਕਰਕੇ ਕਹਿ ਰਹੇ ਹੋ ਨਾ, ਉਹਨੇ ਉਸੇ ਚੀਜ਼ ਦੇ ਹਿਸਾਬ ਨਾਲ ਚੱਲਣਾ ਸ਼ੁਰੂ ਕਰ ਦੇਣਾ। ਹੁਣ ਕੋਸ਼ਿਸ਼ ਕਰਿਓ ਵੀ ਤੁਸੀਂ ਨੈਗੇਟਿਵ ਚੀਜ਼ਾਂ ਤੋਂ ਦੂਰ ਰਹਿਣਾ, ਨੈਗੇਟਿਵ ਚੀਜ਼ਾਂ ਬੋਲਣੀਆਂ ਨਹੀਂ। ਤੇ ਬਾਕੀ ਜੇ ਫਿਰ ਵੀ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਸਮਝਣਾ ਚਾਹੁੰਦੇ ਹੋ, ਤਾਂ ਮੈਂ ਨਾ ਇੱਥੇ ਐਂਡ ਉੱਤੇ ਆਪਣਾ WhatsApp contact ਜਿਹੜਾ ਹੈਗਾ ਤੁਹਾਨੂੰ ਦੇ ਰਹੀ ਹਾਂ, ਤੁਸੀਂ ਮੈਨੂੰ ਉਹਦੇ ਜ਼ਰੀਏ ਕੰਟੈਕਟ ਕਰ ਸਕਦੇ ਹੋ। ਪਰ ਪਲੀਜ਼ ਰਿਕੁਐਸਟ ਆ ਵੀ WhatsApp ਹੀ ਕਰਿਓ, ਕਿਉਂਕਿ ਤੁਹਾਨੂੰ ਵੀ ਪਤਾ ਹੀ ਆ ਵੀ ਬਹੁਤ ਸਾਰੇ, ਕਿਉਂਕਿ ਦੇਖੋ ਚੈਨਲ ਤੇ ਬਹੁਤ ਸਾਰੇ ਸਬਸਕ੍ਰਾਈਬਰਸ ਨੇ, ਜੇ ਹੁਣ ਸਾਰੇ ਫੋਨ ਕਰਨਗੇ, ਹਰ ਇੱਕ ਦਾ ਫੋਨ ਚੱਕਣਾ ਮੇਰੇ ਲਈ ਪੋਸੀਬਲ ਨਹੀਂ ਆ। ਲੇਕਿਨ ਹਾਂ, ਜਦੋਂ ਤੁਸੀਂ ਮੈਸੇਜ ਛੱਡੋਗੇ, ਜੇ ਮੈਂ ਉਸ ਟਾਈਮ ਫ੍ਰੀ ਨਹੀਂ ਹੋਊਂਗੀ ਤਾਂ ਮੈਂ ਬਾਅਦ ਵਿੱਚ ਮੈਸੇਜ ਨੂੰ ਪੜ੍ਹ ਕੇ ਰਿਪਲਾਈ ਜ਼ਰੂਰ ਕਰ ਸਕਦੀ ਹਾਂ। ਕਈ ਵਾਰੀ ਹੁੰਦਾ ਨਾ ਕਿ ਤੁਸੀਂ ਆਪਣੇ ਮਨ ਦੀ ਗੱਲ ਕਰਨਾ ਚਾਹੁੰਦੇ ਹੋ ਵੀ ਜਾਂ law of attraction ਬਾਰੇ ਹੋਰ ਡਿਟੇਲ ਦੇ ਵਿੱਚ ਚੰਗੀ ਤਰ੍ਹਾਂ ਸਮਝਣਾ ਚਾਹੁੰਦੇ ਹੋ, ਤਾਂ ਫਿਰ ਮੈਂ ਤੁਹਾਡੇ ਵਿੱਚ ਜਿੰਨਾ ਮੈਥੋਂ ਹੋ ਸਕਿਆ ਮੈਂ ਹੈਲਪ ਜ਼ਰੂਰ ਕਰੂੰਗੀ। ਸੋ ਇੱਥੇ ਮੈਂ WhatsApp contact ਆਪਣਾ ਦਊਂਗੀ, ਤੁਸੀਂ ਸਿਰਫ WhatsApp ਕਰਨਾ ਜੀ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।